ਬਾਬਾ ਬੁੱਢਾ ਜੀ, ਇਹਨਾਂ ਦੀ ਕੁੱਲ ਵਿੱਚੋਂ ਭਾਈ ਰਾਮ ਕੁਇਰ ਜੀ ਹੋਏ ਹਨ ਰਮਦਾਸ ਨਗਰ ਵਿੱਚ। ਇਹਨਾਂ ਨੇ ਅੰਮ੍ਰਿਤ ਛਕਿਆ, ਨਾਮ ਬਣ ਗਿਆ ਭਾਈ ਗੁਰਬਖਸ਼ ਸਿੰਘ। ਇਹਨਾਂ ਦੇ ਦੋ ਨਾਮ ਇਤਿਹਾਸ ਵਿੱਚ ਆਉਂਦੇ ਨੇ। ਪਹਿਲਾ ਨਾਮ ਸੀ ਰਾਮ ਕੁਇਰ ਜੀ, ਦੂਸਰਾ ਨਾਮ ਜਦੋਂ ਅੰਮ੍ਰਿਤ ਛਕ ਲਿਆ ਭਾਈ ਗੁਰਬਖਸ਼ ਸਿੰਘ। ਸਾਧ ਸੰਗਤ, ਰਮਦਾਸ ਨਗਰ ਵਿੱਚ ਰਿਹਾ ਕਰਦੇ। ਇਹਨਾਂ ਦੀ ਬਿਰਤੀ ਬਹੁਤ ਉੱਚੀ ਸੀ। ਕਿਉਂ? ਬਚਪਨ ਤੋਂ ਹੀ ਗੁਰੂ ਘਰ ਦੇ ਵਿੱਚ ਬੇਅੰਤ ਸੇਵਾ ਕੀਤੀ, ਫਿਰ ਬਾਬਾ ਬੁੱਢਾ ਜੀ ਦੀ ਕੁੱਲ ਵਿੱਚ ਜਨਮ ਹੋਇਆ। ਬਹੁਤ ਮਿਹਰ ਸੀ। ਇਤਿਹਾਸ ਇੱਥੋਂ ਦਾ ਕਹਿੰਦਾ ਕਿ ਬਚਪਨ ਵਿੱਚ ਇਹਨਾਂ ਦੇ ਚਾਚਾ ਜੀ ਸ੍ਰੀ ਅਨੰਦਪੁਰ ਸਾਹਿਬ ਇਹਨਾਂ ਨੂੰ ਲੈ ਕੇ ਗਏ ਸਨ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਵੀ ਇਹਨਾਂ ਨੇ ਹੀ ਦਿੱਤਾ ਸੀ, ਇਹਨਾਂ ਤੋਂ ਦਵਾਇਆ ਗਿਆ ਸੀ। ਕਿਉਂਕਿ ਬਾਬਾ ਬੁੱਢਾ ਜੀ ਦੀ ਕੁੱਲ ਵਿੱਚੋਂ ਪਹਿਲੇ ਦੂਸਰੇ ਪਾਤਸ਼ਾਹ ਤੋਂ, ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਤੋਂ ਗੁਰਤਾ ਗੱਦੀ ਦਾ ਤਿਲਕ ਦਿੱਤਾ ਗਿਆ। ਸੋ ਰਮਦਾਸ ਨਗਰ ਵਿੱਚ ਰਿਹਾ ਕਰਦੇ। ਬਿਰਤੀ ਬੜੀ ਅਰੂੜ ਸੀ, ਜਿੱਥੇ ਚੌਂਕੜਾ ਮਾਰ ਕੇ ਬੈਠ ਜਾਂਦੇ, ਕਈ ਕਈ ਘੰਟੇ, ਕਈ ਕਈ ਦਿਨ ਇੱਕੇ ਚੌਂਕੜੇ ਵਿੱਚ ਹੀ ਬੈਠੇ ਰਹਿਣਾ। ਇੱਕ ਸਮੇਂ ਤੁਰਕਾਂ ਨੇ ਸਾਧ ਸੰਗਤ ਹਮਲਾ ਕਰ ਦਿੱਤਾ ਰਮਦਾਸ ਨਗਰ। ਬਾਬਾ ਜੀ ਦੇ ਘਰ ਵਿੱਚੋਂ ਜੋ ਕੁਝ ਸਮਾਨ ਸੀ, ਜੋ ਭਾਂਡੇ ਸਨ, ਜੋ ਕੱਪੜੇ ਸਨ, ਮੰਜੇ ਸਨ ਜਾਂ ਪਸ਼ੂ ਸਨ, ਸਾਰਾ ਕੁਝ ਲੈ ਗਏ, ਕੁਝ ਵੀ ਨਾ ਛੱਡਿਆ। ਤੇ ਬਾਬਾ ਜੀ ਉਸ ਸਮੇਂ ਆਪਣੀ ਸਮਾਧੀ ਵਿੱਚ ਲੀਨ ਸਨ। ਇਧਰੋਂ ਜਿਹੜਾ ਲਾਹੌਰ ਦਾ ਸੂਬੇਦਾਰ ਸੀ, ਉਹਨੂੰ ਪਤਾ ਲੱਗਿਆ ਵੀ ਰਮਦਾਸ ਨਗਰ ਵਿੱਚ ਜੋ ਬਾਬਾ ਗੁਰਬਖਸ਼ ਸਿੰਘ ਜੀ ਹਨ, ਉਹਨਾਂ ਦੇ ਘਰ ਕਈਆਂ ਤੁਰਕਾਂ ਨੇ ਹਮਲਾ ਕਰਕੇ ਲੁੱਟ ਮਚਾ ਦਿੱਤੀ ਹੈ। ਤੇ ਉਹ ਬੜੀ ਛੇਤੀ ਨਾਲ ਆਇਆ। ਉਸ ਨੂੰ ਬਾਬਾ ਗੁਰਬਖਸ਼ ਸਿੰਘ ਜੀ ਬਾਰੇ ਪਤਾ ਸੀ ਵੀ ਇਹ ਮਹਾਂਪੁਰਖ ਬ੍ਰਹਮ ਗਿਆਨੀ ਨੇ, ਜੇ ਇਹਨਾਂ ਨੇ ਕੋਈ ਬਚਨ ਕਰ ਦਿੱਤਾ ਤੇ ਸੱਤ ਹੋ ਜਾਣਾ। ਤਾਂ ਛੇਤੀ ਨਾਲ ਆਇਆ, ਹੱਥ ਜੋੜੇ, ਬੇਨਤੀ ਕਰਨ ਲੱਗਿਆ, ਮਹਾਂਪੁਰਖੋ, ਜਦੋਂ ਤੁਸੀਂ ਸਮਾਧੀ ਵਿੱਚ ਸੀ, ਕੋਈ ਤੁਰਕਾਂ ਨੇ ਮਿਲ ਕਰਕੇ ਇੱਥੇ ਰਮਦਾਸ ਨਗਰ ਨੂੰ ਲੁੱਟਣਾ ਕੀਤਾ, ਤੁਹਾਡੇ ਘਰ ਵਿੱਚੋਂ ਵੀ ਸਾਰਾ ਸਮਾਨ ਚੱਕ ਕੇ ਲੈ ਗਏ, ਤੇ ਮੈਨੂੰ ਦੱਸੋ ਵੀ ਕੀ ਕੀ ਲੈ ਕੇ ਗਏ ਆ। ਕਈ ਵਾਰ ਕਿਸੇ ਦੇ ਘਰੋਂ ਕੋਈ ਚੋਰੀ ਹੋ ਜਾਏ, ਅਸੀਂ ਪੁੱਛਦੇ ਹਾਂ ਨਾ ਵੀ ਕੀ ਕੀ ਚੋਰੀ ਹੋ ਗਿਆ। ਸੂਬੇਦਾਰ ਪੁੱਛਦਾ ਵੀ ਤੁਹਾਡੇ ਘਰ ਵਿੱਚੋਂ ਕੀ ਕੀ ਚੋਰੀ ਹੋ ਗਿਆ। ਤੇ ਬਾਬਾ ਜੀ ਜਿਸ ਕਮਰੇ ਵਿੱਚ ਬੈਠੇ ਸਨ ਸਾਧ ਸੰਗਤ ਸਮਾਧੀ ਵਿੱਚ, ਉੱਥੇ ਇੱਕ ਬਾਜ ਰੱਖਿਆ ਹੁੰਦਾ ਸੀ। ਬਾਜਾਂ ਦੇ ਅੱਡੇ ਸਨ ਸੰਗਮਰਮਰ ਦੇ, ਉੱਥੇ ਟੰਗੇ ਹੋਏ ਸੀ। ਤੇ ਉਹਨਾਂ ਦੀ ਨਿਗਾਹ ਉੱਥੇ ਗਈ, ਦੇਖਿਆ ਵੀ ਇੱਥੇ ਸੰਗਮਰਮਰ ਦੇ ਜਿਹੜੇ ਬਾਜਾਂ ਦੇ ਅੱਡੇ ਸਨ ਉਹ ਨਹੀਂ ਹਨ। ਕਹਿਣ ਲੱਗੇ, ਭਾਈ ਇੱਥੇ ਸਾਹਮਣੇ ਬਾਜਾਂ ਦੇ ਅੱਡੇ ਪਏ ਹੁੰਦੇ ਸੀ, ਉਹ ਨਹੀਂ ਦਿਸਦੇ, ਜੇ ਤੇਰੇ 'ਚ ਹਿੰਮਤ ਆ ਤਾਂ ਉਹ ਸਾਨੂੰ ਲਿਆ ਦੇ। ਉਹ ਸੂਬੇਦਾਰ ਹੈਰਾਨ ਹੋ ਗਿਆ ਵੀ ਇਹਨਾਂ ਨੂੰ ਜਿਹੜੀ ਸਾਹਮਣੇ ਪਈ ਚੀਜ਼ ਆ ਕੇਵਲ ਉਹੀ ਯਾਦ ਰਹਿੰਦੀ ਆ, ਇਹਨਾਂ ਨੂੰ ਕਿਸੇ ਘਰ ਦੀ ਚੀਜ਼ ਦਾ ਮੋਹ ਨਹੀਂ ਹੈ, ਇਹਨਾਂ ਨੂੰ ਕੋਈ ਯਾਦ ਨਹੀਂ, ਵੀ ਇੰਨੀ ਇਹਨਾਂ ਦੀ ਉੱਚੀ ਬਿਰਤੀ ਹੈ, ਇੰਨਾ ਇਹ ਸਮਾਧੀ ਲੀਨ ਰਹਿੰਦੇ ਨੇ। ਸਾਧ ਸੰਗਤ, ਇਹ ਵੀ ਯਾਦ ਰੱਖਣਾ ਚਾਹੀਦਾ ਹੈ, ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਸ ਸਮੇਂ ਦੱਖਣ ਵਾਲੇ ਪਾਸੇ ਹਜੂਰ ਸਾਹਿਬ ਜਾਣ ਲੱਗੇ, ਬਾਬਾ ਗੁਰਬਖਸ਼ ਸਿੰਘ ਜੀ ਵੀ ਨਾਲ ਸਨ ਤੇ ਇਹਨਾਂ ਨੇ ਵੀ ਤਿਆਰੀ ਕੀਤੀ ਵੀ ਅਸੀਂ ਵੀ ਸਤਿਗੁਰਾਂ ਦੇ ਨਾਲ ਹੀ ਜਾਣਾ। ਉਸ ਸਮੇਂ ਇਹਨਾਂ ਦੀ ਮਾਤਾ ਲੱਭਦੀ ਹੋਈ ਸਤਿਗੁਰਾਂ ਦੇ ਪਿੱਛੇ ਆ ਗਈ ਤੇ ਮਹਾਰਾਜ ਨੂੰ ਕਹਿਣ ਲੱਗੀ, ਮਹਾਰਾਜ ਮੇਰਾ ਇੱਕ ਹੀ ਪੁੱਤ ਹੈ, ਉਹਨੂੰ ਤੁਸੀਂ ਆਪਣੇ ਨਾਲ ਲੈ ਚੱਲਿਓ। ਸਤਿਗੁਰੂ ਮਹਾਰਾਜ, ਮੈਂ ਤਾਂ ਇਹਦੇ ਤੋਂ ਬਿਨਾਂ ਜਿਉਂਦੀ ਨਹੀਂ ਰਹਿ ਸਕਦੀ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਗੁਰਬਖਸ਼ ਸਿਆਂ, ਤੇਰੀ ਮਾਂ ਕਹਿੰਦੀ ਹੈ ਤੂੰ ਇਹਦੇ ਨਾਲ ਹੀ ਘਰ ਚਲੇ ਜਾ। ਉਸ ਸਮੇਂ ਬਾਬਾ ਜੀ ਕਹਿਣ ਲੱਗੇ, ਮਹਾਰਾਜ ਮੇਰੀ ਮਾਂ ਮੈਨੂੰ ਘਰ ਲੈ ਜਾਏਗੀ, ਪਰ ਮੇਰਾ ਇਹ ਨੇਮ ਹੈ, ਮੈਂ ਤੁਹਾਡੇ ਦਰਸ਼ਨ ਕੀਤੇ ਬਿਨਾਂ ਪ੍ਰਸ਼ਾਦਾ ਹੀ ਨਹੀਂ ਛਕਦਾ। ਹਮੇਸ਼ਾ ਤੁਹਾਡੇ ਨਾਲ ਹੀ ਰਿਹਾ, ਮੇਰਾ ਪ੍ਰਣ ਕੀਤਾ ਹੋਇਆ ਵੀ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਕੇ ਫਿਰ ਪ੍ਰਸ਼ਾਦਾ ਛਕਣਾ। ਸਤਿਗੁਰੂ ਮਹਾਰਾਜ, ਫਿਰ ਤਾਂ ਮੈਂ ਥੋੜ੍ਹੇ ਦਿਨ ਹੀ ਕੱਟਾਂਗਾ, ਕਿਉਂਕਿ ਤੁਹਾਡੇ ਦਰਸ਼ਨਾਂ ਬਿਨਾਂ ਪ੍ਰਸ਼ਾਦਾ ਨਹੀਂ ਛਕਾਂਗਾ, ਪ੍ਰਸ਼ਾਦੇ ਤੋਂ ਬਿਨਾਂ ਹੌਲੀ ਹੌਲੀ ਸਰੀਰ ਕਮਜ਼ੋਰ ਹੋ ਜਾਏਗਾ, ਇੱਕ ਦਿਨ ਫਿਰ ਇਹ ਸਰੀਰ ਖਤਮ ਹੋ ਜਾਏਗਾ। ਸਤਿਗੁਰੂ ਮਹਾਰਾਜ ਨੇ ਬਚਨ ਕੀਤਾ, ਭਾਈ ਗੁਰਬਖਸ਼ ਸਿੰਘ, ਅਸੀਂ ਤੈਨੂੰ ਬਚਨ ਕਰਦੇ ਹਾਂ, ਜਦੋਂ ਤੂੰ ਅੰਮ੍ਰਿਤ ਵੇਲੇ ਸਵੇਰੇ ਨਗਰ ਤੋਂ ਬਾਹਰ ਜਾ ਕਰਕੇ ਕਿਸੇ ਇਕਾਂਤ ਥਾਂ ਤੇ ਸਿਮਰਨ ਕਰਕੇ ਅਰਦਾਸ ਕਰੇਂਗਾ ਨਾ, ਤੇ ਅਸੀਂ ਤੈਨੂੰ ਦਰਸ਼ਨ ਦੇਵਾਂਗੇ। ਕਲਗੀਧਰ ਮਹਾਰਾਜ ਨੇ ਬਚਨ ਕੀਤਾ, ਅਸੀਂ ਤੈਨੂੰ ਜ਼ਰੂਰ ਦਰਸ਼ਨ ਦਿਆ ਕਰਾਂਗੇ, ਤੂੰ ਆਪਣੀ ਮਾਂ ਦੇ ਨਾਲ ਚਲੇ ਜਾ, ਸਾਡੇ ਇਸ ਤਰ੍ਹਾਂ ਦਰਸ਼ਨ ਕਰਕੇ ਤੂੰ ਪ੍ਰਸ਼ਾਦਾ ਛਕਦਾ ਰਹੀਂ। ਤੇ ਇਤਿਹਾਸ ਵਿੱਚ ਆਉਂਦਾ ਹੈ, ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੋਤੀ ਜੋਤ ਸਮਾ ਗਏ, ਪਰ ਬਾਬਾ ਗੁਰਬਖਸ਼ ਸਿੰਘ ਜੀ ਸਤਿਗੁਰਾਂ ਦੇ ਦਰਸ਼ਨ ਕਰਦੇ ਰਹੇ ਸਾਧ ਸੰਗਤ। ਦਰਸ਼ਨ ਕਰਕੇ ਹੀ ਪ੍ਰਸ਼ਾਦਾ ਛਕਿਆ ਕਰਦੇ ਸਨ। ਇੱਕ ਤਾਂ ਬਾਬਾ ਗੁਰਬਖਸ਼ ਸਿੰਘ ਜੀ ਤੇ ਇੱਕ ਮਾਤਾ ਸਾਹਿਬ ਕੌਰ ਜੀ।
ਇਹਨਾਂ ਦਾ ਪ੍ਰਣ ਸੀ ਸਾਧ ਸੰਗਤ, ਕਲਗੀਧਰ ਮਹਾਰਾਜ ਦਰਸ਼ਨ ਕਰਕੇ ਪ੍ਰਸ਼ਾਦਾ ਛਕਣਾ। ਸੋ ਉਸ ਸਮੇਂ ਸੂਬੇਦਾਰ ਕਹਿਣ ਲੱਗਿਆ ਵੀ ਇਹਨਾਂ ਦੀ ਇੰਨੀ ਉੱਚੀ ਬਿਰਤੀ ਹੈ। ਤੇ ਸਾਧ ਸੰਗਤ, ਉਸ ਸੂਬੇਦਾਰ ਨੇ ਫਿਰ ਸਾਰਾ ਸਮਾਨ ਜਿਹੜੇ ਉਹ ਤੁਰਕ ਲੁੱਟ ਕੇ ਲੈ ਕੇ ਗਏ ਸੀ, ਵਾਪਸ ਲੈ ਕੇ ਆਂਦਾ। ਤੇ ਬਾਬਾ ਜੀ ਨੂੰ ਕਹਿਣ ਲੱਗਿਆ, ਮਹਾਰਾਜ, ਸਾਰਾ ਸਮਾਨ ਤੁਹਾਡਾ ਜੋ ਜੋ ਲੁੱਟਿਆ ਸੀ ਨਾ, ਉਹ ਘਰ ਵਾਪਸ ਲੈ ਆਂਦਾ। ਬਾਬਾ ਜੀ ਸੂਬੇਦਾਰ ਨੂੰ ਕਹਿਣ ਲੱਗੇ, ਭਾਈ ਚਲੋ ਤੂੰ ਲਾਹੌਰ ਦਾ ਸੂਬੇਦਾਰ ਹੈ, ਸਾਡਾ ਸਮਾਨ ਲੁੱਟਿਆ ਗਿਆ, ਲੈ ਆਂਦਾ, ਪਰ ਸਾਨੂੰ ਦੱਸ ਵੀ ਜਦੋਂ ਲਾਹੌਰ ਲੁੱਟਿਆ ਜਾਵੇਗਾ ਉਦੋਂ ਕੌਣ ਸਮਾਨ ਲਿਆ ਕੇ ਦੇਵੇਗਾ? ਤੇ ਸੂਬੇਦਾਰ ਕਹਿਣ ਲੱਗਿਆ, ਮਹਾਰਾਜ, ਤੁਸੀਂ ਮੈਨੂੰ ਸ਼ਰਾਪ ਦੇ ਰਹੇ ਹੋ? ਬਾਬਾ ਜੀ ਕਹਿੰਦੇ, ਨਹੀਂ, ਅਸੀਂ ਤਾਂ ਤੈਨੂੰ ਸੁਤੇ ਪੁੱਛ ਰਹੇ ਹਾਂ, ਤੂੰ ਸੋਚਿਆ ਵੀ ਅਸੀਂ ਤੇਰਾ ਸਮਾਨ ਵਾਪਸ ਲਿਆ ਕੇ ਦੇ ਦਿੱਤਾ, ਇਸ ਲਈ ਅਸੀਂ ਸੁਤੇ ਹੀ ਪੁੱਛ ਰਹੇ ਹਾਂ। ਇੰਨੀ ਅਰੂੜ ਬਿਰਤੀ ਸੀ ਸਾਧ ਸੰਗਤ, ਇੰਨਾ ਗੁਰੂ ਦੇ ਨਾਲ ਪ੍ਰੇਮ ਸੀ, ਇੰਨਾ ਪਰਮਾਤਮਾ ਦੇ ਨਾਮ ਵਿੱਚ ਲੀਨ ਰਹਿੰਦੇ ਸਨ। ਸਤਿਗੁਰੂ ਮਹਾਰਾਜ ਕਹਿੰਦੇ, ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ। ਜਿਹੜਾ ਬ੍ਰਹਮ ਗਿਆਨੀ ਹੈ ਉਹਦੀ ਦ੍ਰਿਸ਼ਟੀ ਸਮਾਨ ਹੁੰਦੀ ਹੈ, ਇੱਕੋ ਜਿਹੀ ਨਿਗਾਹ ਦੇ ਨਾਲ ਸਭ ਥਾਵਾਂ ਤੇ ਦੇਖਦਾ ਹੈ। ਜੈਸੇ ਰਾਜ ਰੰਕ ਕੋ ਲਾਗੈ ਤੁਲ ਪਵਾਨ। ਪਵਾਨ ਕਹਿੰਦੇ ਨੇ ਹਵਾ। ਮਹਾਰਾਜ ਕਹਿੰਦੇ ਜਿਵੇਂ ਕਿਸੇ ਰਾਜੇ ਨੂੰ, ਕਿਸੇ ਕੰਗਾਲ ਨੂੰ, ਕਿਸੇ ਪੜ੍ਹੇ ਹੋਏ ਨੂੰ, ਜਿਹੜਾ ਰਾਜੇ ਦੀ ਤਰ੍ਹਾਂ ਹੈ, ਭਾਵੇਂ ਕੋਈ ਪੰਡਤ ਹੈ ਤੇ ਕੋਈ ਅਨਪੜ੍ਹ ਕੰਗਾਲ ਹੋਵੇ, ਸਾਰਿਆਂ ਨੂੰ ਬਰਾਬਰ ਜਿਹੜੀ ਹਵਾ ਹੈ ਉਹ ਲੱਗਦੀ ਹੈ, ਸਵਾਸ ਆਉਂਦੇ ਨੇ। ਸਤਿਗੁਰੂ ਮਹਾਰਾਜ।